ਵੋਟ ਕਿਸੇ ਨੂੰ ਨਹੀਂ ਪਾਉਣੀ?
ਨਾ ਨਾ ਜੀ, ਨਾ ਨਾ।
ਕਹਿੰਦੇ ਅਸੀਂ ਕੰਮ ਹੀ ਬੜੇ ਕੀਤੇ ਆ, ਤੁਸੀਂ ਕਹਿੰਦੇ ਕੰਮ ਹੀ ਕੋਈ ਨਹੀਂ ਆਇਆ।
ਕਿਹੜਾ ਆਂਦਾ ਜੀ? ਕੋਈ ਨਹੀਂ ਆਂਦਾ, ਕੋਈ ਨਹੀਂ ਕਰਦਾ ਕੰਮ।
ਤੁਹਾਡੇ ਸਾਹਮਣੇ ਕਹਿ ਕੇ ਗਿਆ ਵੀ ਪਹਿਲਾਂ ਕੰਮ ਆਇਆ, ਪਹਿਲਾਂ ਨਲਕਾ, ਉਹ ਕਹਿੰਦਾ ਪੱਟ।
ਇਹਨੇ 5 ਸਾਲਾਂ ਨੂੰ ਆਉਣਾ ਬਾਅਦੋਂ, ਇਹ ਵੇਖੋ ਨਾ।
ਇਹ ਤਾਂ ਲੋਕਲ ਆ।
ਕੌਣ?
ਇਹ ਤਾਂ
ਲੋਕਲ ਵੜਦੇ, ਲੋਕਲ ਵੜਨ ਤਾਂ ਲੋਕਲ ਅੱਜ ਆਏ ਨੇ, 5 ਸਾਲਾਂ ਨੂੰ ਇਹਨਾਂ ਆਉਣਾ।
ਪਰ ਤੁਹਾਡੇ ਹਿਸਾਬ ਨਾਲ ਜਾਣ ਦੀ ਕੰਮ ਕੋਈ ਨਹੀਂ ਕਰਦਾ, ਵੋਟ ਫਿਰ ਕਿਸੇ ਨੂੰ ਪਾਉਣ ਦਾ ਫਾਇਦਾ ਨਹੀਂ?
ਨਹੀਂ ਨਹੀਂ, ਕੋਈ ਨਹੀਂ। ਹਾਂਜੀ।
ਨਹੀਂ, ਤੁਹਾਡੀ ਨੌਜਵਾਨ ਹੋ ਤੁਸੀਂ, ਅੱਜ ਦੀ ਸੋਚ ਤੁਹਾਡੀ ਇਹੀ ਕਹਿੰਦੀ ਆ।
ਅੰਮ੍ਰਿਤਪਾਲ ਨੂੰ ਪਾਵਾਂਗੇ, ਜਾਵਾਂਗੇ ਇੱਧਰ। ਹਾਂਜੀ।
ਨਹੀਂ, ਉਹ ਤਾਂ ਫਿਰ ਖਡੂਰ ਸਾਹਿਬ ਆ ਨਾ ਬਾਈ।
ਕੋਈ ਕਹਿੰਦਾ ਇੱਧਰ ਕੋਈ ਖਲੋਏਗਾ, ਇੱਧਰ ਪਾ ਦਾਂਗੇ। ਹਾਂਜੀ।
ਉਹਨਾਂ ਦਾ ਤਾਂ ਇੱਧਰ ਚਲੋ ਕੋਈ ਨਹੀਂ ਹੈਗਾ, ਉਹ ਤਾਂ ਚਲੋ ਇੱਕ ਵੱਖਰੀ ਗੱਲ ਆ, ਪਰ ਕਹਿਣ ਦਾ ਮਤਲਬ ਵੀ ਇਹਨਾਂ 'ਚੋਂ ਆਪਾਂ ਨੂੰ ਰਵਾਇਤੀ ਪਾਰਟੀਆਂ 'ਚੋਂ ਕੋਈ ਨਹੀਂ ਪਸੰਦ?
ਨਹੀਂ ਨਹੀਂ ਜੀ, ਕੋਈ ਨਹੀਂ। ਹਾਂਜੀ।
ਤੁਹਾਨੂੰ ਬਾਈ ਜੀ?
ਨਹੀਂ ਜੀ, ਨਹੀਂ।
ਤੁਸੀਂ ਫਿਰ ਵੋਟ ਪਾਉਂਗੇ ਨਹੀਂ ਐਤਕੀ?
ਨਹੀਂ ਜੀ।
ਜਾਓਗੇ ਹੀ ਨਹੀਂ ਕਿ ਨੋਟਾ ਦਾ ਬਟਨ ਦੱਬੋਗੇ?
ਨਹੀਂ, ਕਈ ਸਾਲਾਂ ਦਾ ਬੀੜਾ ਤੋਂ।
ਨਹੀਂ, ਉੱਥੇ ਇੱਕ ਆਪਸ਼ਨ ਹੁੰਦੀ ਹੈ ਨਾ ਵੀ ਜੇ ਕਿਸੇ ਨੂੰ ਨਹੀਂ ਪਾਉਣੀ ਤਾਂ ਨੋਟਾ ਨੂੰ ਪਾ ਦਿਓ।
ਹਾਂਜੀ।
ਉਹੀ ਪਾਇਆ।
ਹਾਂਜੀ ਹਾਂਜੀ।
ਕਿਉਂਕਿ ਵੋਟ ਪਾਉਣਾ ਆਪਣਾ ਹੱਕ ਹੈ, ਜੇ ਵੋਟ ਨਹੀਂ ਪਾਵਾਂਗੇ ਫਿਰ ਆਪਾਂ ਇਹ ਨਹੀਂ ਕਹਿ ਸਕਦੇ ਆਪਣੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਹ ਨਹੀਂ ਹੁੰਦੀਆਂ। ਕਿਉਂਕਿ ਜੇ ਘਰੋਂ ਵੋਟ ਬਣੀ ਹੈ ਤੁਹਾਡੀ?
ਹਾਂਜੀ।
ਤੁਸੀਂ ਬਜ਼ੁਰਗੋ ਕੀ ਕਹਿੰਦੇ ਹੋ?
ਇੱਧਰ ਇੱਧਰ ਕਰ ਲਓ ਗੱਲ, ਇੱਧਰ ਉੱਧਰ ਉੱਧਰ ਕਰੋ ਗੱਲ।
ਤੁਹਾਨੂੰ ਕੌਣ ਪਸੰਦ ਹੈ?
ਸਾਨੂੰ ਤੇ ਇਹੋ ਜਿਹਾ ਹੁਣ ਝਾੜੂ ਹੀ ਪੈਣ ਡਈ ਆ, ਹੁਣ ਤੇ ਝਾੜੂ ਹੀ ਚੱਲਣਾ, ਝਾੜੂ ਹੀ ਚੱਲਣਾ ਹੁਣ ਤੇ।
ਨਹੀਂ, ਹੋਰ ਕੋਈ ਨਹੀਂ ਪਸੰਦ ਹੈਗਾ ਪੰਜੇ ਵਾਲੇ?
ਨਹੀਂ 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 ਨਹੀਂ, ਝਾੜੂ ਹੀ।
ਝਾੜੂ ਵਾਲੇ ਪਸੰਦ?
ਝਾੜੂ ਹੀ, ਝਾੜੂ ਹੀ।
ਇਹ ਕੰਮ ਕੁਮ ਕਰਾਈ ਜਾਂਦੇ ਨੇ?
ਕਰਾਈ ਜਾਂਦੇ, ਕਰਾਈ ਜਾਂਦੇ ਆ।
ਤੁਹਾਨੂੰ ਪੈਨਸ਼ਨ ਮੁੰਸ਼ਨ ਮਿਲੀ ਜਾਂਦੀ?
ਹਾਂ ਹਾਂ, ਮਿਲ ਜਾਂਦੀ ਹੈ।
ਤੇ ਬਾਕੀ ਨਹੀਂ ਪਸੰਦ ਹੈਗੇ, ਫੁੱਲ ਵਾਲੇ ਨਹੀਂ ਪਸੰਦ? ਉਹ ਤਾਂ ਕਹਿੰਦੇ ਅਸੀਂ ਜਿੱਤਣ ਵਾਲੇ ਆ।
ਨਾ ਨਾ, ਕੋਈ ਨਹੀਂ, ਕੋਈ ਨਹੀਂ।
ਇਹਦੀ ਝਾੜੂ ਦੀ ਆਵਾਜ਼ ਹੀ ਇੱਧਰ।
ਹਾਂ ਹਾਂ, ਝਾੜੂ ਦੀ।
क्या चल रहा है?
ਚੱਲਣਾ ਕੀ ਹੈ, ਬੈਠੇ ਆ।
तो अब आपकी वोट बनी है?
ਆਹੋ।
किसको डालोगे?
ਉਹ ਮੌਕੇ ਆਊਗੇ ਤੇ ਵੇਖਾਂਗੇ।
ਨਹੀਂ, ਪਰ ਕਿਹਨੂੰ ਪਤਾ ਤਾਂ ਲੱਗੇ ਵੀ ਕਿਹਨੂੰ, ਕੋਈ ਤਾਂ ਪਸੰਦ ਹੋਊਗਾ ਹੀ, ਇੱਕ ਅੱਧਾ ਤਾਂ ਪਸੰਦ ਹੁੰਦਾ ਹੀ ਆ।
ਆਹੋ, ਹੁੰਦਾ ਤਾਂ ਹੈ ਵਾ, ਜਦੋਂ ਮੌਕੇ ਆਊਗੇ ਫੇਰ ਵੇਖ ਲਾਂਗੇ।
ਮੌਕਾ ਤਾਂ ਆ ਗਿਆ ਵਾ, 10 ਤਾਂ ਦਿਨ ਰਹਿ ਗਏ ਸਾਰੇ।
ਤੇ ਭਾਵੇਂ 10 ਦਿਨ ਹੀ ਰਹਿ ਗਏ ਨੇ, ਇਹ ਮੌਕੇ ਦਾ ਪਤਾ ਲੱਗਦਾ ਵਾ, ਇਦਾਂ ਨਹੀਂ ਪਤਾ ਲੱਗਦਾ।
ਅੱਛਾ, ਹਲੇ ਡਿਸਾਈਡ ਨਹੀਂ ਹੋਇਆ, ਹਲੇ ਬੋਤਲ ਕਿੱਧਰੋਂ ਆਉਣੀ ਆ ਉਹ ਦੇਖਾਂਗੇ ਫਿਰ, ਹੈਂ?
ਨਾ, ਬੋਤਲ ਬਦਲ ਨਹੀਂ ਅਸੀਂ ਵੇਂਦੇ ਹੁੰਦੇ ਨਾ।
ਅੱਛਾ, ਹਲੇ ਮਨ ਬਣਿਆ ਨਹੀਂ ਮਤਲਬ?
ਨਾ।
ਐਂਡ ਜੇ ਤੇ ਜਾ ਕੇ ਬਣੂ, ਐਂਡ ਜੇ ਤੇ ਜਾ ਕੇ ਬਣੂ 20 ਕੁ ਦਿਨਾਂ ਬਾਅਦ, ਹੈਂ?
ਆਹੋ।
ਤੇ ਕਿੱਦਾਂ ਦਾ ਮਾਹੌਲ ਕਿਵੇਂ ਚੱਲ ਰਿਹਾ ਜੀ ਵੋਟਾਂ ਦਾ ਵਾ, ਕਿਹਦਾ ਤੁਹਾਨੂੰ ਲੱਗਦਾ ਵੀ ਪਲੜਾ ਭਾਰੀ ਆ?
ਉਹ ਮਾਹੌਲ ਹੈ ਇਹਦੇ ਵਿੱਚ ਉਹਨਾਂ ਦਾ ਹੀ ਹੈ, ਝਾੜੂ ਵਾਲਿਆਂ ਦਾ ਹੀ ਮਾਹੌਲ।
ਨਹੀਂ, ਬਾਕੀ ਵੀ ਤਾਂ ਹੈਗੀਆਂ ਪਾਰਟੀਆਂ ਆਪਣੀਆਂ, ਫੁੱਲ ਵਾਲੇ ਆ, ਪੰਜੇ ਵਾਲੇ ਆ, ਦੂਜੇ।
ਤੇ ਮੈਂ ਤੁਹਾਡੀ ਗੱਲ ਠੀਕ ਹੈ, ਪਰ ਇਹ ਕਿ ਲੋਕਾਂ ਦਾ ਕੀ ਪਤਾ ਕੀ ਹਿਸਾਬ ਆ ਜੀ। ਹਾਂ ਹਾਂ ਹਾਂ, ਇਹਦੇ ਜਿਨ੍ਹਾਂ ਦੀ ਸਰਕਾਰ।
ਇਹ ਸਸਪੈਂਸ ਬਣਿਆ ਹੋਇਆ ਹੈ, ਮਤਲਬ ਕਿ ਲੋਕਾਂ ਨਾਲ ਕਿ ਆਪਣੀ ਰਾਏ ਨਹੀਂ ਦੇਣ ਦੇ ਕਿ ਕਿਹਨੂੰ ਵੋਟ ਪਾਉਣੀ ਹੈ।
ਮਤਲਬ ਇਹ ਕੋਲੇ ਜੇ ਜਾ ਕੇ ਖੁੱਲਦਾ, ਪੰਜਾਬੀ ਆਪਣਾ ਭੇਦ ਖੋਲਦੇ ਨਹੀਂ
ਹਾਂਜੀ ਹਾਂਜੀ ਹਾਂਜੀ, ਭੇਦ ਨਹੀਂ ਦਿੰਦੇ ਆਪਣਾ ਕਿਸੇ ਨੂੰ। ਹਾਂਜੀ।
ਪਰ ਫਿਰ ਵੀ ਆਪਾਂ ਨੂੰ ਜਿਵੇਂ ਇੱਕ ਹੁੰਦਾ ਨਾ ਵੀ ਆਪਣਾ ਓਪੀਨੀਅਨ ਹੁੰਦਾ ਵੀ ਯਾਰ ਆਹ ਪਾਰਟੀ ਚੰਗੀ ਆ, ਆਹ ਨਹੀਂ ਚੰਗੀ, ਉਹ ਠੀਕ ਆ ਵੀ ਸੱਤਾਧਰ ਪਾਰਟੀ, ਉਹ ਗੱਲ ਵੱਖਰੀ ਆ, ਪਰ ਵੈਸੇ ਆਪਾਂ ਨੂੰ ਕਿਹੜੀ ਪਸੰਦ ਆ?
ਪਸੰਦ ਆਪਾਂ ਨੂੰ ਕਾਂਗਰਸ ਹੈ, ਕਾਂਗਰਸ। ਹਾਂਜੀ।
ਤੇ ਲੱਗਦਾ ਤੁਹਾਨੂੰ ਵੀ ਉਹ ਜਿੱਤਣਗੇ ਜਾਂ ਇਹ ਜਾਂ ਫੁੱਲ ਵਾਲੇ?
ਕਿਉਂਕਿ ਕੋਈ ਨਹੀਂ ਕਹਿ ਸਕਦੇ, ਪਰ ਆਪਣੀ ਤੁਹਾਨੂੰ ਪਸੰਦ ਦੱਸਦੀ ਹੈ ਜੀ। ਹਾਂਜੀ।
ਹਾਂ, ਇਹਦੇ ਬਾਰੇ ਕੋਈ ਨਹੀਂ ਕਹਿ ਸਕਦਾ ਕੌਣ ਜਿੱਤੇਗੀ, ਇਹ ਤੇ ਸਮਾਂ ਬਤਾਏਗਾ ਕੌਣ ਜਿੱਤੇਗੀ।
ਕਿਉਂਕਿ ਹਲੇ ਨੇੜੇ ਜਿਹੇ ਜਾ ਕੇ ਹਲੇ ਓਨੀ ਗੱਲ ਬਣੀ ਨਹੀਂ, ਮਤਲਬ ਹਲੇ ਤਾਂ ਸਾਰੇ ਜਿੱਤੀ ਜਾਂਦੇ ਨੇ ਦੇਖਿਆ ਜਾਵੇ ਤਾਂ, ਹਾਰ ਕੋਈ ਵੀ ਨਹੀਂ ਰਿਹਾ ਜੀ, ਤਾਂ ਮਰਜ਼ੀ
ਹਾਂਜੀ, ਸਾਰੇ ਆਪਣਾ ਜ਼ੋਰ ਲਾਉਣ ਡੇ ਆ ਜੀ, ਬਾਕੀ ਵੇਖੋ ਹੁਣ ਨਤੀਜਾ। ਹਾਂ,
ਹਰ ਇੱਕ ਬੰਦਾ ਆਂਦਾ ਮੈਂ ਜਿੱਤਾਂਗਾ ਮੈਂ। ਹਾਂ ਹਾਂ, ਕੋਈ
ਕੋਈ ਕਹਿੰਦਾ ਕਿ ਮੈਂ ਹਾਰਨਾ ਵਾ, ਹਰ ਇੱਕ ਬੰਦਾ ਕਹਿੰਦਾ ਕਿ ਮੈਂ ਜਿੱਤਣਾ ਵਾ, ਕੋਈ ਵੀ ਨਹੀਂ ਕਹੇਗਾ ਕਿ ਮੈਂ ਹਾਰਨਾ।
ਕਿਉਂਕਿ ਮੇਰਾ ਤੁਹਾਨੂੰ ਪੁੱਛਣ ਦਾ ਤਾਂ ਕਾਰਨ ਆ, ਤੁਸੀਂ ਦੇਖੋ ਦੁਕਾਨਦਾਰ ਹੋ, ਬਿਜ਼ਨਸਮੈਨ ਹੋ, ਐਜ਼ ਏ ਬਿਜ਼ਨਸਮੈਨ ਜਾਂ ਐਜ਼ ਏ ਦੁਕਾਨਦਾਰ ਲੋਕ ਆਉਂਦੇ ਨੇ, ਕਈ ਵਾਰੀ ਗੱਲਾਂ ਗੱਲਾਂ 'ਚ ਮਾਹੌਲ ਖੁੱਲ ਜਾਂਦਾ, ਯਾਰ ਇਹਨੂੰ ਨਹੀਂ ਆਹ ਚੰਗਾ, ਇਹਨੂੰ ਨਹੀਂ, ਇਦਾਂ ਦੀ ਕਦੇ ਕੋਈ ਗੁਫ਼ਤਗੂ ਹੁੰਦੀ?
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਨਹੀਂ ਹੈਗਾ ਇਸ ਤਰ੍ਹਾਂ ਦਾ ਕੋਈ। ਹਾਂਜੀ।
ਤੁਸੀਂ ਕੀ ਕਹਿੰਦੇ ਹੋ ਬਜ਼ੁਰਗੋ?
ਵੇਖੋ ਜੀ, ਇੱਥੇ ਇਹ ਵੇਲੇ ਜਿਹੜਾ ਕਾਂਗਰਸ ਸੁਖਜਿੰਦਰ ਰੰਧਾਵਾ ਜਿਹੜਾ ਉਹ ਪੁਰਾਣਾ ਬੰਦਾ, ਸਾਰਿਆਂ ਤੋਂ ਸੀਨੀਅਰ ਬੰਦਾ, ਉਹਦਾ ਜ਼ਿਆਦਾ ਜ਼ੋਰ ਜੁੜ ਹੋ ਸਕਦਾ ਪਾਰਟੀ ਤੋਂ ਉੱਪਰ ਉੱਠ ਕੇ ਉਹ ਜੇ ਲੋਕੀ ਚਾਹੁੰਦੇ ਆ ਉਹਨੂੰ ਵੀ ਸੁਖਜਿੰਦਰ ਰੰਧਾਵਾ।
ਠੀਕ ਆ ਜੀ। ਸੋ ਸਾਡੇ ਨਾਲ ਕੁਝ ਹੋਰ ਲੋਕਾਂ ਨਾਲ, ਤੁਸੀਂ ਕੀ ਕਹਿੰਦੇ ਹੋ ਬਾਈ ਜੀ?
ਮੈਂ ਤਾਂ ਕਹਿੰਦਾ ਸੈਰੀ ਕਲਸੀ ਨੂੰ ਵੋਟ ਪਾ ਕੇ ਸੈਰੀ ਕਲਸੀ ਨੂੰ ਬਣਾਓ। ਬਹੁਤ ਬਹੁਤ ਵਧੀਆ ਮੁੰਡਾ ਏ, ਬਹੁਤ ਵਧੀਆ, ਆਪਣੇ ਇਲਾਕੇ ਦਾ ਇਹਨੂੰ ਸਵਾਰ ਬਹੁਤ ਕੀਤਾ ਵਾ, ਇੱਧਰ ਦਾ ਵੀ ਕਰੇਗਾ। ਕਿਉਂ ਵੀ ਅਸੀਂ ਰੰਧਾਵੇ ਨੂੰ 40 ਸਾਲ ਹੋ ਗਏ ਵੋਟਾਂ ਪਾਉਂਦੇ, ਸਾਡੇ ਕਲਾਨੌਰ ਦੀ ਇੱਟਾਂ ਵੀ ਪੁੱਟ ਕੇ ਲੈ ਗਿਆ ਵਾ। 7 ਸਾਲ ਹੋ ਗਏ ਪੰਚਾਇਤ ਨਹੀਂ ਕਲਾਨੌਰ ਚ ਉਹਨੂੰ ਕੋਈ ਬੰਦ ਦਿੱਤੀ।
ਨਹੀਂ, ਪਰ ਇਹ ਤਾਂ ਐਮਪੀ ਦੀਆਂ ਚੋਣਾਂ ਜੀ, ਐਮਐਲਏ ਦੀਆਂ ਨਹੀਂ ਹੈਗੀਆਂ।
ਐਮਪੀ ਦੀਆਂ ਹੀ ਹੋ ਗਏ, ਉਹ ਵੀ ਐਮਪੀ 'ਚ ਹੀ ਖਲੋਤਾ ਦਾ ਹੁਣ। ਕੰਮ ਕਰੋ ਕੋਈ, ਖਾਓ ਆਪ ਵੀ ਖਾਓ ਤੇ ਕੰਮ ਵੀ ਕਰੋ, ਆਪਣੇ ਪੰਜਾਬ ਦਾ ਸਵਾਰੋ ਕੁਝ। ਪੰਜਾਬ ਨੂੰ ਤਾਂ ਲਾਤਾ ਉਹਨਾਂ ਨੇ, ਰਿਜ਼ਕ ਤਾਂ ਲਾਤਾ, ਕੀ ਕੰਮਕਾਰ ਤੇ ਕੋਈ ਹੈ ਨਹੀਂ ਇੱਥੇ। ਕੰਮ ਕਰਨ ਦੇਣ, ਰੁਜ਼ਗਾਰ ਦੇਣ। ਮੈਂ ਤਾਂ ਕਹਿੰਦਾ ਸੈਰੀ ਕਲਸੀ ਵਰਗਾ ਮੁੰਡਾ ਹੀ ਕੋਈ ਨਹੀਂ ਆ, ਇਹਨੂੰ ਵੋਟਾਂ ਪਾਓ, ਜਿਤਾਓ। ਮੈਂ ਕਹਿੰਦਾ ਸਭ ਤੋਂ ਵਧੀਆ ਆ। ਪੰਜ ਆ ਵੇਖੋ, 2-2.5 ਸਾਲ ਹੋ ਗਏ ਨੇ, ਕੋਈ ਬਿੱਲ ਕਿਸੇ ਨੂੰ ਆਇਆ? ਪੈਨਸ਼ਨਾਂ ਆਪਣੀਆਂ 1500 ਆਉਂਦੀਆਂ ਟਾਈਮ ਨਾਲ, ਚਾਹੇ ਤੇ ਪੈਨਸ਼ਨਾਂ ਨਾ ਆਉਂਦੀਆਂ ਹੁਣ ਬਜ਼ੁਰਗਾਂ ਦੀਆਂ, ਉਹ ਵੀ ਆਉਂਦੀਆਂ।
ਇਹ ਤਾਂ ਪਹਿਲਾਂ ਵੀ ਆ ਰਹੀਆਂ ਸੀ।
ਪਹਿਲਾਂ ਆ ਰਹੀਆਂ, ਪਹਿਲਾਂ 250 750 ਹੀ, ਹੁਣ ਤੇ 1500 ਆ ਰਹੀ ਹੈ। ਬਜ਼ੁਰਗ ਦੋ ਆ, ਦੋਵਾਂ ਦੀ ਰੋਟੀ ਪਾਣੀ ਤੇ ਚੱਲ ਸਕਦਾ ਕਿ ਨਹੀਂ? ਤੇ ਜੋ ਵੀ ਆ ਕੰਮ ਵਧੀਆ ਕਰਨ ਦੇ ਨੇ। ਆਮ ਪਾਰਟੀ ਦਾ ਮੁੰਡਾ ਇਹਨਾਂ ਬਟਾਲੇ ਦਾ ਸਭ ਕੁਝ ਸਵਾਰਿਆ ਉਹਨੂੰ, ਤੇ ਇਲਾਕੇ ਦਾ ਵੀ ਸਵਾਰੇਗਾ।
ਤੁਸੀਂ ਕਹਿੰਦੇ ਹੋ ਵੀ ਇੱਕ ਮੌਕਾ ਉਹਨਾਂ ਨੂੰ ਵੀ ਦੇਣਾ ਚਾਹੀਦਾ।
ਮੈਂ ਕਹਿੰਦਾ ਸੈਰੀ ਕਲਸੀ ਨੂੰ ਦੇਣਾ ਵੀ ਚਾਹੀਦਾ। ਬਾਜਵੇ ਨੂੰ ਵੀ ਦੇਖ ਲਿਆ, ਮਰੋਧ ਖਾਨੇ ਨੂੰ ਵੀ ਦੇ ਕੇ ਵੇਖ ਲਿਆ, ਇਹਨੂੰ ਦੇਣਾ ਚਾਹੀਦਾ ਸੈਰੀ ਕਲਸੀ ਨੂੰ।
ਸਨੀ ਦਿਓਲ ਨਹੀਂ ਕੋਈ ਕੀਤਾ?
ਸ਼ਨੀ ਦਿਓਲ ਨਲਕਾ ਪੁੱਟ ਕੇ ਉਹ ਤਾਂ ਲੈ ਗਿਆ ਸਾਡਾ, ਇੱਧਰੋਂ ਵੀ ਪੁੱਟ ਕੇ ਲੈ ਗਿਆ ਤਾਂ ਵਾ, ਉਹਨੇ ਕੀ ਦੇਣਾ? Thank you sir, ਇੰਨੀ ਗੱਲ ਕਹਿੰਦਾ ਵਧੀਆ।
ਤੁਸੀਂ ਬਿਜ਼ਨਸਮੈਨ ਹੋ, ਐਜ਼ ਏ ਬਿਜ਼ਨਸਮੈਨ ਮੈਂ ਤੁਹਾਨੂੰ ਪੁੱਛਦਾ ਵੀ ਤੁਹਾਡੇ ਹਿਸਾਬ ਨਾਲ ਵੀ ਕਿਹੜੀ, ਦੇਖੋ ਜਿਹੜੀ ਸੱਤਾਧਰ ਪਾਰਟੀ ਹੁੰਦੀ ਆ ਉਹ ਤਾਂ ਚੱਲ ਹੀ ਰਹੀ ਆ ਜੀ, ਠੀਕ ਆ ਕਿ ਨਹੀਂ? ਉਹ ਤਾਂ ਸੱਤਾ ਦੇ ਵਿੱਚ ਨੇ, ਉਹਨਾਂ ਦਾ ਤਾਂ ਆਪਾਂ ਗੱਲ ਹੀ ਨਹੀਂ ਕਰਦੇ ਕਿਉਂਕਿ ਤਾਂ ਸਰਕਾਰ 'ਚ ਆ। ਵੈਸੇ ਸਭ ਤੋਂ ਜ਼ਿਆਦਾ ਗੱਲ ਉਹਨਾਂ ਦੀ ਹੀ ਕਰਨੀ ਚਾਹੀਦੀ ਹੈ ਕਿਉਂਕਿ ਵਿਕਾਸ ਉਹਨਾਂ ਨੇ ਕਰਨਾ। ਸਭ ਤੋਂ ਪਹਿਲਾਂ ਤਾਂ ਉਹਨਾਂ ਬਾਰੇ ਓਪੀਨੀਅਨ ਕੀ ਹੈ ਤੁਹਾਡਾ?
ਦੇਖੋ ਜੀ, ਇਹ ਆਪਣਾ ਹੁਣ ਜਿਹੜੀ ਆ ਆਮ ਪਾਰਟੀ ਸਰਕਾਰ ਆ, ਠੀਕ ਹੈ, ਸਰਕਾਰ ਵਧੀਆ। ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਹੁਣ ਦੇਖੋ ਜੀ, ਪੋਲੀਟਿਕਸ ਦੇ ਵਿੱਚ ਟੱਕਰ ਬੜੀ ਫਸਵੀਂ। ਹੁਣ ਅਕਾਲੀ ਦਲ ਵੀ ਖਲੋਤੇ ਨੇ, ਬੀਜੇਪੀ ਵੀ ਖਲੋਤੀ ਹੈ, ਕਾਂਗਰਸ ਵੀ ਖਲੋਤੀ ਹੈ।
ਇਹ ਹੁਣ
ਕਿਉਂਕਿ ਜੇ ਤੁਹਾਡੇ ਏਰੀਏ ਦੀ ਆਪਾਂ ਸਪੈਸ਼ਲੀ ਗੱਲ ਕੀਤੀ ਜਾਵੇ, ਇੱਥੇ ਜ਼ਿਆਦਾਤਰ ਬੀਜੇਪੀ ਨੇ ਬਾਜੀ ਮਾਰੀ ਆ, ਜੇ ਜ਼ਿਆਦਾ ਗਿਣੀਆਂ ਜਾਣ, ਚਾਹੇ ਉਹ ਵਿਨੋਦ ਖੰਨਾ ਹੋਵੇ, ਸਨੀ ਦਿਓਲ ਹੋਵੇ, ਉਹ ਤੋਂ ਪਹਿਲਾਂ ਇਹ ਕਾਂਗਰਸ ਕੋਲੇ ਰਹੀ ਆ। ਮਤਲਬ ਦੋਨੇ ਹੀ ਜ਼ਿਆਦਾਤਰ ਖੇਡਦੇ ਆ, ਤੀਜਾ ਤਾਂ ਵਿੱਚੋਂ ਕਦੇ ਕਤਾਈ ਕੋਈ ਲੈ ਕੇ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ,
ਪਰ ਤੁਹਾਡੇ ਹਿਸਾਬ ਨਾਲ ਬਈ ਫੁੱਲ ਵਾਲਾ ਨਹੀਂ ਚੰਗਾ ਸੀ?
ਫੁੱਲ ਵਾਲਾ ਤੇ ਸਾਰੇ ਚੰਗੇ ਹੈਗੇ ਜੀ। ਹੁਣ ਦੇਖੋ ਜੀ, ਸਨੀ ਦਿਓਲ ਨੇ ਤੇ ਇੱਥੇ ਚਲੋ ਬਣਿਆ ਹੈਗਾ, ਉਹਨੇ ਕੰਮ ਨਹੀਂ ਉਹੋ ਜਿਹਾ ਕੀਤਾ ਹੈਗਾ। ਹੁਣ ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹੁਣ? ਹੁਣ ਦੇਖੋ ਜੀ, ਹੁਣ ਟੱਕਰ ਫਸਵੀਂ ਹੋਏਗੀ, ਹੁਣ ਤਿੰਨ ਚਾਰ ਪਾਰਟੀਆਂ ਹੋ ਗਈਆਂ, ਹੁਣ ਦੇਖੋ ਕੀ ਬਣਦਾ ਹੁਣ।
ਪਰ ਤੁਹਾਡੇ ਹਿਸਾਬ ਨਾਲ ਤੁਸੀਂ ਕਿਹਨੂੰ ਪਸੰਦ ਕਰਦੇ?
ਇਹ ਹੁਣ ਆਪਣੀ ਆਪਣੀ ਇਹ ਦਿਲ ਦੀ ਗੱਲ ਥੋੜ੍ਹਾ ਦੱਸ ਸਕਦੇ ਹੁਣ।
ਮਤਲਬ ਇਸ ਵਾਰ ਪੰਜਾਬੀ ਪੱਤੇ ਖੋਲ ਨਹੀਂ ਰਹੇ, ਜਿਵੇਂ ਐਂਡ ਜੇ ਤੇ ਜਾ ਕੇ ਖੋਲਣਗੇ ਹਨਾ, ਹਲੇ ਮੌਕਾ ਆਇਆ ਨਹੀਂ।
ਇਹ ਮੌਕਾ ਨਹੀਂ ਅਜੇ ਤੇ ਦੱਸ ਸਕਦਾ, ਪੰਜਾਬੀ ਕੋਈ ਨਹੀਂ ਦੱਸ ਸਕਦਾ ਜੀ। ਹਾਂਜੀ,
ਕਿਉਂਕਿ ਜਦੋਂ ਹਨੇਰੀ ਇਹ ਆਪ ਦੀ ਚੱਲੀ ਆ, ਉਹ ਕਿਸੇ ਨੂੰ ਪਤਾ ਨਹੀਂ ਸੀ, ਕਿਉਂਕਿ ਜਦੋਂ ਚੱਲਣੀ ਚਾਹੀਦੀ ਸੀ ਉਦੋਂ ਚੱਲੀ ਨਹੀਂ, ਜਦੋਂ ਨਹੀਂ ਚੱਲਣੀ ਚਾਹੀਦੀ ਉਦੋਂ ਚੱਲ ਗਈ।
ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ ਜੀ। ਹਾਂਜੀ,
ਕਿਉਂਕਿ ਇਹ ਸਾਡਾ ਪੰਜਾਬੀਆਂ ਦਾ ਇਹ ਪਿਛੋਕੜ ਰਿਹਾ ਵੀ ਅਸੀਂ ਪਲਟਾ ਜਦੋਂ ਮਰਾਉਣਾ ਹੋਵੇ ਤਾਂ ਫਿਰ ਚੰਗੀ ਤਰ੍ਹਾਂ ਪਿਆਰ ਵੀ ਬਹੁਤ ਦਿੰਦੇ ਆ।
ਚੰਗੀ ਚੰਗੀ। ਹਾਂਜੀ ਹਾਂਜੀ, ਪਿਆਰ ਵੀ ਬਹੁਤ ਦਿੰਦੇ ਆ, ਫਿਰ ਪਲਟੀ ਮਰਾਉਣੀ ਫਿਰ ਚੰਗੀ ਤਰ੍ਹਾਂ ਮਰਾ ਦਿੰਦੇ ਅਸੀਂ ਵੀ। ਹਾਂਜੀ, ਠੀਕ।
ਪਰ ਜੇ ਆਪਾਂ ਵਿਕਾਸ ਦੀ ਗੱਲ ਕੀਤੀ ਜਾਵੇ, ਚਾਹੇ ਉਹ ਸੜਕਾਂ ਨੂੰ ਲੈ ਕੇ ਹੋਵੇ, ਪਿੰਡਾਂ ਦੀਆਂ ਗਲੀਆਂ ਨਾਲੀਆਂ ਜਾਂ ਆਪਣੇ ਕੋਈ ਹੋਰ ਪਾਰਕਾਂ ਨੂੰ ਲੈ ਕੇ ਹੋਵੇ, ਬੱਚਿਆਂ ਦੀ ਪੜ੍ਹਾਈ ਹੈ, ਪੈਨਸ਼ਨਾਂ, ਇਹਦੇ ਬਾਰੇ ਤੁਸੀਂ ਕੀ ਕਹਿੰਦੇ?
ਦੇਖੋ ਜੀ, ਪੈਨਸ਼ਨਾਂ ਵੀ ਲੱਗੀਆਂ ਵਾ, ਪਿੰਡ ਦਾ ਵਿਕਾਸ ਵੀ ਹੋਇਆ ਵਾ। ਕਾਂਗਰਸ ਨੇ ਵਿਕਾਸ ਬਹੁਤ ਕੀਤਾ ਸੀ, ਆਮ ਪਾਰਟੀ ਨੇ ਚਲੋ ਤੇ ਹੁਣ ਆ ਗਈ ਆ, ਹੁਣ ਕੀ ਆ, ਹੁਣ ਇਲੈਕਸ਼ਨ ਉੱਤੋਂ ਆ ਗਈ ਆ, ਜ਼ੋਰ ਨਹੀਂ ਪਾ ਰਹੀ, ਪੈਸਾ ਨਹੀਂ ਪਿੱਛੋਂ ਫੰਡ ਮਿਲ ਰਿਹਾ। ਠੀਕ ਆ ਸਰਕਾਰ, ਆਮ ਪਾਰਟੀ ਵੀ ਠੀਕ ਆ, ਸਾਰੀਆਂ ਠੀਕ ਹੈਗੀਆਂ। ਜਿਹੜਾ ਕੰਮ ਕਰੇਗਾ ਵੋਟ ਉਹਨੂੰ ਮਿਲਣੀ ਹੈ। ਠੀਕ ਹੈ ਜੀ, Thank you ਜੀ।
ਧੰਨਵਾਦ ਜੀ। ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਸ਼ੈਰੀ ਕਲਸੀ ਜਿਹੜਾ ਰੋਡ ਸ਼ੋਅ ਚੱਲ ਰਿਹਾ, ਔਰ ਉਸ ਦੇ ਦੌਰਾਨ ਵਿੱਚ ਅਸੀਂ ਲੋਕਾਂ ਤੋਂ ਸਵਾਲ ਕੀਤੇ ਗਏ ਵੀ ਲੋਕਾਂ ਦੇ ਆਪਾਂ ਜਿਹੜੇ ਰਿਐਕਸ਼ਨ ਜਾਣੀ ਹੈ ਵੀ ਲੋਕ ਕੀ ਚਾਹੁੰਦੇ ਨੇ। ਮਿਲਵਾਂ ਜੁਲਵਾਂ ਜਿਹੜਾ ਹੁੰਗਾਰਾ ਭਰਿਆ ਮਿਲਿਆ ਰਿਹਾ, ਕਿਉਂਕਿ ਸਾਰੀਆਂ ਪਾਰਟੀਆਂ ਨੂੰ ਲੋਕ ਪਸੰਦ ਕਰਦੇ ਆ, ਪਰ ਆਪਦੇ ਜਿਹੜੇ ਪੱਤੇ ਉਹ ਕੋਈ ਨਹੀਂ ਖੋਲ੍ਹ ਰਿਹਾ, ਕਿਉਂਕਿ ਪੰਜਾਬੀ ਦੀ ਇਹ ਖਾਸੀਅਤ ਰਹੀ ਆ, ਉਹਨੇ ਐਂਡ ਦੇ ਦਿਨਾਂ ਤੱਕ, ਐਂਡ ਵਾਲੇ ਹਫਤੇ ਦੇ ਵਿੱਚ ਕੀ ਐਂਡ ਵਾਲੇ ਦਿਨ ਤੱਕ ਵੀ ਆਪਣਾ ਭੇਤ ਨਹੀਂ ਕਿਸੇ ਨੂੰ ਦੇਣਾ ਹੁੰਦਾ, ਕਿਉਂਕਿ ਇਹਦਾ ਮੌਕੇ ਤੋਂ ਹੀ ਪਤਾ ਲੱਗਦਾ। ਕਿਉਂਕਿ ਜੇ ਪਿਛਲੀਆਂ ਆਪਾਂ ਦੇਖਿਆ ਜਾਵੇ, ਜਦੋਂ ਇਹ ਆਮ ਆਦਮੀ ਦੀ ਸਰਕਾਰ ਜਦੋਂ ਸੱਤਾ 'ਚ ਆਈ ਸੀ, ਉਦੋਂ ਇਹ ਕਿਸੇ ਨੂੰ ਨਹੀਂ ਪਤਾ ਸੀ ਵੀ ਇਹ ਆਉਣਗੇ, ਕਿਉਂਕਿ ਇਹਨਾਂ ਦੇ ਜਿਹੜਾ ਆਉਣ ਦਾ ਟਾਈਮ ਸੀ ਉਦੋਂ ਤਾਂ ਨਹੀਂ ਆਏ, ਪਰ ਉਹਦੇ ਬਾਅਦ 'ਚੋਂ ਇਹੋ ਜਿਹਾ ਧੋਬੀ ਪਛਾੜ ਪਿਆ ਵੀ ਲੋਕ ਦੇਖਦੇ ਹੀ ਰਹਿ ਗਏ, ਕਿਉਂਕਿ 92 ਵਿਧਾਇਕ ਜਿਹੜੇ ਚੁਣ ਕੇ ਗਏ ਸੀ। ਹੁਣ ਇਸ ਵਾਰ ਦੇਖੋ ਕਿਹੜੀ ਨਿੱਤਰੂ ਬਣੇਵੇਂ ਖਾਣੀ, ਕੁੰਡੀਆਂ ਦੇ ਸਿੰਘ ਫਸ ਗਏ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।